ਦਿਨ ਵਾਸਤੇ ਆਹ ਰਸਤਾ ਬੰਦ ਹੋਣ ਜਾ ਰਿਹਾ। ਦੱਸ ਦਈਏ ਕਿ ਆਹ ਜੋ ਟ੍ਰੈਫਿਕ ਤੁਸੀਂ ਆਉਂਦੀ ਵੇਖ ਰਹੇ ਹੋ, ਤਾਂ 5 ਦਿਨ ਵਾਸਤੇ ਇਹ ਰਸਤਾ ਬੰਦ ਰਹੇਗਾ ਔਰ ਕੱਲ ਤੋਂ ਲੈ ਕੇ ਇਹ ਰਸਤਾ ਬਿਲਕੁਲ ਬੰਦ ਰਹੇਗਾ। ਔਰ ਇਹ ਰਸਤੇ ਦੇ ਉੱਤੇ ਆਉਣ ਵਾਲੇ ਲੋਕ, ਜੋ ਲੋਕ ਇਸ ਤਰਫ ਆਉਂਦੇ ਆ, ਉਹ ਆਹ ਰਸਤਾ ਜੋ ਹੈ ਕੱਲ ਤੋਂ ਲੈ ਕੇ 5 ਦਿਨ ਵਾਸਤੇ ਬੰਦ ਆਪਣੇ ਆਪ ਹੀ ਕਰ ਲੈਣ, ਨਹੀਂ ਤਾਂ ਉਹਨਾਂ ਨੂੰ ਪਰੇਸ਼ਾਨੀ ਹੋਵੇਗੀ, ਕਿਉਂਕਿ ਇਹ ਰਸਤਾ 5 ਦਿਨ ਵਾਸਤੇ ਬੰਦ ਹੋ ਜਾਵੇਗਾ ਤਾਂ ਫਿਰ ਆਵਾਜਾਈ ਤੁਹਾਨੂੰ ਪ੍ਰਭਾਵਿਤ ਕਰੇਗੀ, ਕਿਉਂਕਿ ਤੁਹਾਨੂੰ ਗੱਡੀਆਂ ਵਾਪਸ ਲੈਣੀਆਂ ਪੈਣਗੀਆਂ, ਆਪਣੇ ਸਾਧਨ ਵਾਪਸ ਲੈਣੇ ਪੈਣਗੇ। ਤਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਕਿੰਨੀ ਤਰੀਕ ਤੋਂ ਲੈ ਕੇ ਤਾਂ ਕਿੰਨੀ ਤਰੀਕ ਤੱਕ ਇਹ ਰਸਤਾ ਬੰਦ ਰਹੇਗਾ, ਕਾਰਨ ਕੀ ਰਹਿਣਗੇ, ਇਹਦੇ ਬਾਰੇ ਗੱਲਬਾਤ ਸਾਂਝੀ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਰਾ ਜੀ, ਕਾਰਨ ਕੀ ਆ, ਕਿਉਂ ਬੰਦ ਰਹੇਗਾ ਇਹ ਰਸਤਾ 5 ਦਿਨ ਵਾਸਤੇ ਔਰ ਕਿਹੜੀ ਤਰੀਕ ਨੂੰ ਬੰਦ ਹੋਣ ਜਾ ਰਿਹਾ?
ਭਾਜੀ, ਇੱਥੇ ਇੱਕ ਤੇ ਫਾਟਕ ਲੱਗਣੇ ਜਾ ਰਿਹਾ ਨਵਾਂ ਇੱਕ ਰੇਲਵੇ ਟਰੈਕ ਜਿਹੜਾ ਲੋਡ ਵਾਸਤੇ, ਉਹਦਾ ਕੰਮ ਚੱਲ ਰਿਹਾ।
ਜੀ।
ਤੇ ਇਹ ਲੈਟਰ ਆਇਆ ਸੀ ਰੇਲਵੇ ਵੱਲੋਂ, 10 ਤਰੀਕ ਤੋਂ ਲੈ ਕੇ ਸਵੇਰੇ 9 ਵਜੇ ਤੋਂ 14 ਤਰੀਕ ਸ਼ਾਮ ਨੂੰ 6 ਵਜੇ ਤੱਕ ਇਹ ਪ੍ਰੋਪਰ ਰੋਡ ਬੰਦ ਰਹੇਗਾ।
ਇਹ ਤੁਹਾਨੂੰ ਜਾਣਕਾਰੀ ਦੇ ਦਈਏ ਕਿ 10 ਤਰੀਕ ਤੋਂ ਲੈ ਕੇ ਸਵੇਰੇ 9 ਵਜੇ ਤੋਂ, ਕੱਲ 10 ਤਰੀਕ ਹੈ, ਸਵੇਰੇ 9 ਵਜੇ ਤੋਂ ਇਹ ਰਸਤਾ ਜੋ ਹੈ ਬੰਦ ਹੋ ਜਾਵੇਗਾ। ਇਹ ਰਸਤਾ ਜੋ ਹੈ ਰੇਲਵੇ ਨੇ ਆਪਣਾ ਟਰੈਕ ਜੋ ਹੈ ਵੱਡਾ ਕਰਨਾ ਔਰ ਰੇਲਵੇ ਨੇ ਇਸ ਗੇਟ ਦੀ ਜਿਹੜੀ ਆ ਉਹ ਚੇਂਜਿੰਗ ਕਰਨੀ ਹੈ। ਰੇਲਵੇ ਆਪਣਾ ਫਾਟਕ ਬੰਦ ਕਰਨ ਜਾ ਰਿਹਾ, ਤਾਂ 14 ਤਰੀਕ ਸ਼ਾਮ 6 ਵਜੇ ਤੱਕ ਇਹ ਫਾਟਕ ਬੰਦ ਰਹੇਗਾ ਔਰ ਪਰਮਿਸ਼ਨਾਂ ਜੋ ਹੈ ਇਹਨਾਂ ਨੂੰ ਮਿਲ ਚੁੱਕੀਆਂ ਨੇ ਔਰ ਸਾਰੇ ਸੰਬੰਧਿਤ ਮਹਿਕਮਿਆਂ ਦੇ ਧਿਆਨ ਵਿੱਚ ਆ ਚੁੱਕਾ ਹੈ ਕਿ ਇਹ ਰਸਤੇ ਜੋ ਹੈ ਬਿਲਕੁਲ ਬੰਦ ਰਹੇਗਾ ਇਹ ਵਾਲਾ ਰਸਤਾ ਕੱਲ ਸਵੇਰ 9 ਵਜੇ ਤੋਂ ਲੈ ਕੇ, 10 ਤਰੀਕ ਹੈ ਕੱਲ, ਕੱਲ 10 ਤਰੀਕ ਹੈ ਔਰ ਇਹ 10 ਤਰੀਕ 12ਵਾਂ ਮਹੀਨਾ 2025 ਔਰ ਇਹ ਰਸਤਾ ਜੋ ਹੈ ਕੱਲ ਬੰਦ ਹੋ ਜਾਵੇਗਾ ਔਰ 14 ਤਰੀਕ ਸ਼ਾਮ 9 ਵਜੇ ਇਹ ਰਸਤਾ ਫਿਰ ਦੁਬਾਰਾ ਖੁੱਲੇਗਾ। ਔਰ ਲੋਕਾਂ ਨੂੰ ਜਾਣਕਾਰੀ ਦੇ ਦਈਏ, ਕੋਈ ਵੀ ਸੇਵਾਵਾਂ ਆਮ ਪਬਲਿਕ ਵਾਸਤੇ, ਕੋਈ ਵੀ ਕਿਸੇ ਤਰ੍ਹਾਂ ਦਾ ਕਮਰਸ਼ੀਅਲ ਵਾਹਨ ਹੈ ਜੋ ਇਸ ਤਰਫ ਆਉਂਦਾ, ਜੋ ਗੁਰਦਾਸਪੁਰ ਵਿੱਚ ਐਂਟਰ ਹੁੰਦਾ, ਜੋ ਪੁਰਾਣਾ ਫਾਟਕ ਹੈ ਗੁਰਦਾਸਪੁਰ ਦਾ, ਜੋ ਮੇਨ ਫਾਟਕ ਹੈ ਜਿੱਥੇ ਹਰ ਰੋਜ਼ ਜਾਮ ਲੱਗਦੇ ਆ, ਇੱਕ ਤਾਂ ਫਾਟਕ ਵੀ ਸੁਣਿਆ ਕਿ ਵਧਾਇਆ ਜਾਵੇਗਾ, ਇਸ ਦੀ ਚੌੜਾਈ ਵਧਾਈ ਜਾਵੇਗੀ ਔਰ ਦੂਸਰਾ ਇਸ ਦੀ ਰਿਪੇਅਰ ਚੱਲ ਰਹੀ ਹੈ ਕਿ ਉਹਨਾਂ ਨੇ ਆਪਣਾ ਇੱਕ ਟਰੈਕ ਜਿਹੜਾ ਹੋਰ ਬਣਾਉਣਾ ਹੈ ਔਰ ਰੇਲਵੇ ਨੇ ਪਰਮਿਸ਼ਨਾਂ ਲੈ ਚੁੱਕਾ ਔਰ ਕੱਲ 9 ਵਜੇ ਤੋਂ ਲੈ ਕੇ, 10 ਤਰੀਕ ਤੋਂ 9 ਵਜੇ ਤੋਂ ਲੈ ਕੇ ਸਵੇਰ ਤੋਂ ਤਾਂ 14 ਤਰੀਕ ਸ਼ਾਮ 6 ਵਜੇ ਤੱਕ ਬੰਦ ਰਹੇਗਾ। ਤਾਂ ਭਰਾ ਜੀ, ਕਿਵੇਂ ਤੁਸੀਂ ਵੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ, ਜੋ ਟ੍ਰੈਫਿਕ ਪੁਲਿਸ ਹੈ, ਕੀ ਉਹ ਇਹ ਨਿਯਮਾਂ ਦੀ ਪਾਲਣਾ ਲੋਕਾਂ ਨੂੰ ਕਰਵਾਵੇਗੀ? ਉਹ ਆਪਣੇ ਪੂਰੇ ਹੱਕ ਦੇ ਨਾਲ ਹਰ ਜਗ੍ਹਾ ਉੱਤੇ ਬੈਰੀਕੇਡਿੰਗ ਲਗਾਏਗੀ?
ਦੇਖੋ ਸਰ, ਤੁਸੀਂ ਪਰਸੋਂ ਪਰਲੀ ਸਾਈਡ ਤੇ ਹੋ ਕੇ ਆਏ ਹੋ, ਤੁਸੀਂ ਉੱਥੋਂ ਦੇ ਹਾਲਾਤ ਵੀ ਦੇਖ ਲਏ ਸੀ, ਉੱਥੇ ਕੋਈ ਵੀ ਪੁਲਿਸ ਪ੍ਰਸ਼ਾਸਨ ਨਹੀਂ ਹੈਗਾ ਇਹ। ਜਦ ਕਿ ਇਹ ਵਾਲਾ ਰੋਡ ਹੈ ਜਿਹੜਾ, ਇਹ ਮੇਨ ਰੋਡ ਹੈ, ਇਹਦੇ 'ਚ ਤਾਂ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੀਦਾ।
ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਜੋ ਹੈ ਉਹ ਕਿੰਨਾ ਸਮਾਂ ਇਹ ਇੰਤਜ਼ਾਰ ਕਰੇਗਾ ਕਿ ਲੋਕ ਕਿੰਨਾ ਚਿਰ ਖੱਜਲ ਹੋਣਗੇ, ਜਾਂ ਉਸ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਇਹਨਾਂ ਲੋਕਾਂ ਵਾਸਤੇ ਸੇਫਟੀ ਬੈਰੀਕੇਡ ਜਿਹੜੇ ਆ ਉਹ ਲਗਾ ਦੇਵੇਗਾ। ਤਾਂ ਅਸੀਂ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੂੰ ਬੇਨਤੀ ਕਰਦੇ ਆ ਕਿ ਕੱਲ 10 ਵਜੇ ਦਾ ਟਾਈਮ ਹੈ, ਕੱਲ 9 ਵਜੇ ਤੋਂ ਲੈ ਕੇ, ਸਵੇਰ ਤੋਂ ਲੈ ਕੇ ਇਹ ਫਾਟਕ 10 ਤਰੀਕ ਤੋਂ ਬੰਦ ਹੋ ਜਾਵੇਗਾ। ਤਾਂ ਇਸ ਦੇ ਵੱਲ ਆਉਣ ਵਾਲੇ ਲੋਕ, ਜੋ ਆਵਾਜਾਈ ਗੁਰਦਾਸਪੁਰ ਵਿੱਚ ਐਂਟਰ ਹੁੰਦੀ ਆ, ਤਾਂ ਇਸ ਆਵਾਜਾਈ ਨੂੰ ਬਿਲਕੁਲ ਵਧੀਆ ਦਿਸ਼ਾ ਜਿਹੜੀ ਆ ਉਹ ਦਿੱਤੀ ਜਾਵੇ, ਵਧੀਆ ਰਸਤਾ ਦੱਸਿਆ ਜਾਵੇ ਕਿ ਇਹ ਰਸਤਾ 5 ਦਿਨ ਵਾਸਤੇ ਬੰਦ ਹੋ ਜਾਵੇਗਾ। ਜਿਵੇਂ ਆਵਾਜਾਈ ਤੁਸੀਂ ਵੇਖ ਰਹੇ ਹੋ, ਬਹੁਤ ਸਾਰੇ ਲੋਕ ਪ੍ਰਭਾਵਿਤ ਹੋਣਗੇ, ਜ਼ਰੂਰ ਪ੍ਰਭਾਵਿਤ ਹੋਣਗੇ। ਜੇ ਪੁਲਿਸ ਇਸ ਕਾਲ ਨੂੰ ਸਮਝਦੀ ਹੈ, ਜੇ ਪੁਲਿਸ ਇਸ ਹੁਕਮਾਂ ਨੂੰ ਸਮਝਦੀ ਆ, ਡੀਸੀ ਸਾਹਿਬ ਦੇ ਹੁਕਮਾਂ ਨੂੰ ਸਮਝਦੀ ਆ ਜਾਂ ਰੇਲਵੇ ਦੀ ਇੱਕ ਅਪੀਲ ਨੂੰ ਸਮਝਦੀ ਆ, ਤਾਂ ਜ਼ਰੂਰ ਲੋਕਾਂ ਵਾਸਤੇ ਸਹੂਲਤ ਜਿਹੜੀ ਆ ਉਹ ਪ੍ਰੋਵਾਈਡ ਕਰੇ ਕਿ ਹਰ ਚੌਂਕ ਵਿੱਚ ਜੋ ਬੋਰਡ ਹੈ ਉਹ ਲਗਾਏ ਜਾਣ, ਹੋਰਡਿੰਗ ਲਗਾਈ ਜਾਣ ਔਰ ਇੱਕ ਇੱਕ ਮੁਲਾਜ਼ਮ ਜੋ ਆ ਬੈਰੀਕੇਟਿੰਗ ਤੇ ਖੜਿਆ ਕਰਿਆ ਜਾਵੇ, ਤਾਂ ਜੋ ਇੱਥੇ ਆ ਕੇ ਲੋਕ ਡਿਸਟਰਬ ਨਾ ਹੋ ਸਕਣ। ਇਸ ਰਸਤੇ ਦੇ ਉੱਤੋਂ ਲੋਕਾਂ ਨੂੰ ਵਧੀਆ ਜੋ ਹੈ ਉਹ ਰਾਹ ਵੱਖਰਾ ਮਿਲ ਸਕੇ, ਤਾਂ ਜੋ ਲੋਕ ਇੱਥੇ ਆ ਕੇ ਪ੍ਰਭਾਵਿਤ ਨਾ ਹੋਣ। ਔਰ ਫਿਰ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਪਰਲਾ ਫਾਟਕ ਬੰਦ ਰਿਹਾ ਔਰ 3 ਤਰੀਕ ਤੋਂ ਲੈ ਕੇ 8 ਤਰੀਕ ਤੱਕ ਉਹ ਬੰਦ ਰਹਿਣ ਦੇ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀ ਕੱਟਣੀ ਪਈ, ਕਿਉਂਕਿ ਪੁਲਿਸ ਨੇ ਕੋਈ ਵੀ ਸੇਫਟੀ ਜਿਹੜੀ ਆ ਉਹ ਨਹੀਂ ਪ੍ਰੋਵਾਈਡ ਕੀਤੀ। ਤਾਂ ਹੁਣ ਵੇਖਦੇ ਆ ਕਿ ਇਸ ਦੇ ਬਾਰੇ ਪੁਲਿਸ ਆਪਣੀ ਸੇਫਟੀ ਪ੍ਰੋਵਾਈਡ ਕਰਦੀ ਜਾਂ ਨਹੀਂ ਕਰਦੀ। ਤਾਂ ਇਹਦੇ ਬਾਰੇ ਫਿਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਗੁਰਦਾਸਪੁਰ ਵਾਲਾ ਪੁਰਾਣਾ ਫਾਟਕ ਹੈ, ਮੇਨ ਫਾਟਕ ਹੈ ਔਰ ਇਸ ਫਾਟਕ ਦੇ ਉੱਤੇ ਜੋ ਮੰਡੀ ਵਾਲੇ ਰੋਡ ਦੇ ਉੱਪਰ ਹੈ, ਇਸ ਫਾਟਕ ਦੇ ਉੱਪਰ ਇਹ ਬਿਲਕੁਲ ਬੰਦ ਹੋਣ ਜਾ ਰਿਹਾ। 10 ਤਰੀਕ ਸਵੇਰ 9 ਵਜੇ ਤੋਂ ਲੈ ਕੇ 14 ਤਰੀਕ ਸ਼ਾਮ 6 ਵਜੇ ਤੱਕ ਇਸ ਦੀਆਂ ਹਦਾਇਤਾਂ ਨੇ ਕਿ ਇਸ ਰਸਤੇ ਨੂੰ ਬਿਲਕੁਲ ਛੱਡਿਆ ਜਾਵੇ। ਸਕੂਲ ਆਉਣ ਜਾਣ ਵਾਲੇ ਬੱਚੇ, ਐਂਬੂਲੈਂਸ ਵਾਲੇ, ਹਰ ਤਰ੍ਹਾਂ ਦੇ ਕਨਵੈਂਸ ਵਾਲੇ, ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਹਰ ਇੱਕ ਮਹਿਕਮੇ ਨੂੰ ਇਹ ਅਪੀਲ ਹੈ ਕਿ ਇਸ ਰਸਤੇ ਤੋਂ ਵੀ ਬਿਲਕੁਲ ਹੀ ਨਾ ਆਇਆ ਜਾਵੇ। ਫਿਲਹਾਲ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।